ਲਓ ਵੀ ਸੋਹਣਿਓ, ਮਾਰਿਓ ਝਾਤ ਕੇਰਾਂ। ਆਹ ਨਸ਼ਾ ਜਿਹੜਾ ਨਾ, ਆਹ ਨਸ਼ਾ ਦੁਨੀਆ ਦੇ ਸਭ ਨਸ਼ਿਆਂ ਤੋਂ ਭੈੜਾ ਚੰਦਰਾ ਨਸ਼ਾ ਵਾ। ਬਾਈ ਹੁਣਾਂ ਨਾਲ ਗੱਲ ਕੀਤੀ, ਬਾਈ ਕਹਿੰਦੇ ਆਂਹਦੇ ਅਸੀਂ ਤਾਂ ਸ਼ੌਂਕੀਆ ਤੌਰ ਤੇ ਬਾਈ ਆਏ ਆਂ ਮੰਡੀ 'ਚ, ਸਾਡਾ ਕੋਈ ਵਪਾਰ ਦਾ ਕੰਮ ਨਹੀਂ, ਸ਼ੌਂਕੀਆ ਤੌਰ ਤੇ ਜਾਨਵਰ ਰੱਖੇ ਆ, ਜਾਨਵਰਾਂ ਨੂੰ ਮੰਡੀ ਘੁਮਾਉਣ ਲੈ ਕੇ ਆਏ ਆ। ਪੂਰੀ ਗੱਲਬਾਤ ਕੀਤੀ ਜਦੋਂ, ਫਿਰ ਪਤਾ ਲੱਗਾ ਦੋ ਵਛੇਰੀਆਂ ਇੱਕ ਘੋੜੀ ਲੈ ਕੇ ਆਏ ਸੀ ਬਾਈ ਹੁਣੀ। ਬਹੁਤ ਪਿਆਰੇ ਜਾਨਵਰ ਆ, ਕਮਾਲ ਦੇ ਜਾਨਵਰ ਆ। ਇੱਕ ਵਛੇਰੀ 11 ਲੱਖ ਦੀ ਪਹਿਲਾਂ ਸੇਲ ਕਰ ਚੁੱਕੇ ਆ ਪਹਿਲੀਆਂ 'ਚ, ਇਹ ਦੋਵੇਂ ਘਰੇ ਰੱਖੀਆਂ ਹੋਈਆਂ ਵਾ। ਆਜੋ ਬਾਕੀ ਕਰਦੇ ਆ ਗੱਲਬਾਤ ਬਾਈ ਹੁਣਾਂ ਨਾਲ। ਲਓ ਵੀ ਸੋਹਣਿਓ, ਖੜੇ ਆ ਆਪਾਂ ਜਗਰਾਉਂ ਮੇਲੇ ਤੇ। ਜਗਰਾਉਂ ਦਾ ਜਿਹੜੀ ਮੰਡੀ ਆ ਪੂਰੀ ਭਖੀ ਹੋਈ ਆ, ਪੂਰਾ ਮਾਹੌਲ ਬਣਿਆ ਹੋਇਆ ਵਾ। ਇਸ ਵਕਤ ਖੜੇ ਆ ਆਪਾਂ ਜਲਾਲ ਦੀ ਵਾਲ ਸਟੱਡ ਫਾਰਮ ਤੇ। ਬਾਈ ਹੁਣੀ ਆਪਣੇ ਨਾਲ ਹੈਗੇ ਆ, ਨਾਲ ਆਪਣੇ ਬਾਈ ਹੈਗਾ ਲਾਡੀ ਢਿੱਲੋਂ। ਬਾਈ ਹੁਣਾਂ ਦੇ ਬਹੁਤ ਹੀ ਪਿਆਰੇ ਜਾਨਵਰ ਤੁਹਾਨੂੰ ਦਿਖਾਉਣ ਲੱਗਾ ਵਾਂ। ਬਾਈ ਹੁਣੀ ਨਾ ਮੰਡੀ 'ਚ ਗੇੜਾ ਕਢਾਉਂਦੇ ਫਿਰਦੇ। ਮੈਂ ਕਿਹਾ ਬਾਈ ਸੇਲ ਵਾਸਤੇ ਲਿਆਂਦੇ ਕਿਵੇਂ ਆ? ਨਹੀਂ ਬਾਈ, ਸ਼ੌਂਕ ਨੂੰ ਲਿਆਂਦੇ ਆ, ਇੱਕ ਸ਼ੋਅ ਕਰਨ ਵਾਸਤੇ ਵੀ, ਸ਼ੋਅ ਵਿਖਾਉਣ ਵਾਸਤੇ ਹੀ ਬਸ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਜਲਾਲ ਦੀ ਵਾਲ ਜੀ, ਨੇੜੇ ਰਾਏਕੋਟ ਜੀ।
ਰਾਏਕੋਟ ਤੋਂ।
ਹਾਂਜੀ।
ਬਾਈ ਫਿਰ ਇਹ ਸ਼ੌਂਕੀਆ ਗੇੜਾ ਲਾਉਣ ਹੀ ਆਏ ਆ?
ਹਾਂਜੀ, ਹਾਂਜੀ।
ਠੀਕ ਆ। ਜਾਨਵਰ ਹੋਰ ਵੀ ਰੱਖੇ ਜਾਂ ਆਹੀ ਆ ਬਸ?
ਇੱਕ ਘਰੇ ਆ ਜੀ ਫੇਰ।
ਉਹ ਘੋੜਾ ਜਾਂ ਘੋੜੀ ਉਹ ਵੀ?
ਘੋੜੀ ਆ ਜੀ।
ਘੋੜੀ ਆ, ਅੱਛਾ।
ਹਾਂਜੀ, ਹਾਂਜੀ।
ਠੀਕ ਆ ਬਾਈ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਇਸ ਘੋੜੀ ਬਾਰੇ ਦੱਸੀਏ ਵੀ ਇਹ ਘੋੜੀ ਕਿਹੜੀ ਲਾਈਨ ਚੋਂ ਆਈ ਆ ਤੇ
ਇਹ ਜੀ ਮੱਠ ਲਾਈਨ ਦੀ ਘੋੜੀ ਆ ਜੀ।
ਅੱਛਾ ਜੀ।
ਇਹਦਾ ਬਾਪ ਵਿਕਾਸ ਆ ਜੀ, ਪੁਸ਼ਕਰ ਚੈਂਪੀਅਨ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਆ ਬਾਈ। ਤੇ ਇਹ ਹੁਣ ਤੁਹਾਡੇ ਕੋਲੇ ਕਿੰਨੇ ਟਾਈਮ ਦੀ ਹੈ ਜਾਂ ਬੱਚੀ ਸੀ ਜਾਂ ਕਿਵੇਂ ਸੀ ਇਹ ਤੁਹਾਡੇ?
ਆਪਾਂ ਪਰਚੇਜ ਕੀਤੀ ਸੀਗੀ।
ਅੱਛਾ, ਲਈ ਸੀ ਤੁਸੀਂ।
ਹਾਂਜੀ, ਹਾਂਜੀ।
ਠੀਕ ਆ ਬਾਈ। ਤੇ ਬਾਈ ਇਹ ਇਸ ਲਾਈਨ ਦੇ ਵਿੱਚ ਇੱਕ ਸ਼ੌਂਕੀਆ ਤੌਰ ਤੇ ਆਏ ਆ ਜਾਂ ਵਪਾਰਕ ਤੌਰ ਤੇ?
ਨਹੀਂ, ਸ਼ੌਂਕੀਆ ਤੌਰ ਤੇ।
ਅੱਛਾ, ਜਿਹੜੇ ਜਾਨਵਰ ਰੱਖੇ ਆਪਦੇ ਕੋਲੇ ਹੀ ਰੱਖੇ?
ਹਾਂਜੀ, ਹਾਂਜੀ।
ਠੀਕ ਆ। ਕੋਈ ਸਟੱਡ ਵੀ ਪਾਲਿਆ ਜਾਂ ਨਹੀਂ?
ਨਹੀਂ ਜੀ।
ਸਟੱਡ ਨਹੀਂ ਬਣਾਇਆ।
ਹਾਂਜੀ।
ਠੀਕ ਆ ਬਾਈ। ਇਹ ਘੋੜੀ ਦੀ ਕਿੰਨੀ ਉਮਰ ਹੋ ਗਈ ਆ?
6 ਸਾਲ ਜੀ।
ਕਿੰਨੀ ਜੀ?
6 ਸਾਲ ਜੀ।
6 ਸਾਲ ਦੀ।
ਹਾਂਜੀ।
ਠੀਕ ਆ ਬਾਈ। ਜਿਹੜੇ ਆ ਬੱਚੇ ਦੇਖ ਰਹੇ ਆ, ਇਹਦੇ ਆ?
ਇੱਕ ਬੱਚੀ ਇਹਦੀ ਆ ਜੀ।
ਅੱਛਾ ਜੀ।
ਹਾਂਜੀ।
ਆ ਜਾਓ ਪਹਿਲਾਂ ਫਿਰ ਬੱਚੀ ਵੱਲ ਨੂੰ ਚੱਲੀਏ ਆਪਾਂ।
ਹਾਂਜੀ।
ਕਿਹੜੀ ਬੱਚੀ ਇਹਦੀ ਕਿਹੜੀ ਆ?
ਆਹ ਬੱਚੀ।
ਆਹ ਬੱਚੀ ਇਹਦੀ ਆ, ਬਹੁਤ ਪਿਆਰੀ ਬੱਚੀ ਆ, ਹਨਾ? ਠੀਕ ਆ। ਕਿੰਨੇ ਟਾਈਮ ਦੀ ਹੋ ਗਈ ਬਾਈ ਇਹ?
ਇਹ 15 ਮੰਥ ਦੀ ਹੋ ਗਈ ਜੀ।
15 ਮਹੀਨਿਆਂ ਦੀ ਹੋ ਗਈ।
ਹਾਂਜੀ, 15।
ਤੇ ਹੁਣ ਦੁਬਾਰਾ ਘੋੜੀ ਸੂਈ ਹੋਈ ਆ?
ਇਹ ਦੁਬਾਰਾ ਪ੍ਰੈਗਨੈਂਟ ਆ ਜੀ, ਸਪਤਾਸ਼ ਤੋਂ।
ਕਿਹੜੇ ਤੋਂ?
ਸਪਤਾਸ਼ ਤੋਂ ਜੀ।
ਸਪਤਾਸ਼ ਤੋਂ।
ਹਾਂਜੀ, ਆਲ ਇੰਡੀਆ ਚੈਂਪੀਅਨ ਘੋੜਾ ਜੀ।
ਠੀਕ ਹੈ ਜੀ। ਤੇ ਇਹ ਕਿਹੜੀ ਲਾਈਨ ਚ ਆ ਗਈ ਆ?
ਇਹ ਅਲੀ ਕਿਰਲਗੜ੍ਹ ਲਾਈਨ ਤੋਂ ਆ ਜੀ।
ਅੱਛਾ ਜੀ।
ਹਾਂਜੀ, ਇਹਦਾ ਫਾਦਰ ਜੀ ਸਤਾਰ ਆ।
ਠੀਕ ਹੈ।
ਇਸ ਵਕਤ ਬਾਬਾ ਸਟੱਡ ਫਾਰਮ ਖਾਈ ਆ ਜੀ।
ਅੱਛਾ ਜੀ।
ਹਾਂਜੀ।
ਠੀਕ ਆ, ਬਹੁਤ ਪਿਆਰੀ ਆ ਬਾਈ। ਇਹਨੂੰ ਕਿਸੇ ਸ਼ੋਅ ਵਗੈਰਾ 'ਚ ਪਾਇਆ ਕਿਤੇ ਕਿ ਨਹੀਂ?
ਨਹੀਂ ਜੀ, ਨੈਕਸਟ ਟਾਈਮ ਜ਼ਰੂਰ ਪਾਵਾਂਗੇ ਜੀ।
ਠੀਕ ਹੈ ਬਾਈ।
ਹਾਂਜੀ, ਹਾਂਜੀ।
ਸਹੀ ਆ। ਤੇ ਇਸ ਤੋਂ ਜਿਹੜੀ ਅੱਗੇ ਵਾਲੀ ਆਪਣੀ ਘੋੜੀ ਆ ਗਈ ਇਹ?
ਹਾਂਜੀ।
ਇਹ ਵੀ ਵਛੇਰੀ ਆ, ਬੱਚੀ ਆ ਨਾ?
ਹਾਂਜੀ।
ਹਾਂ ਬਾਈ।
ਇਹ 14 ਮਹੀਨੇ ਏਜ ਆ ਜੀ ਇਹਦੀ।
ਅੱਛਾ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਇਹਦੀ ਮਾਂ ਤੁਹਾਡੇ ਕੋਲ ਹੀ ਆ?
ਹਾਂਜੀ, ਹਾਂਜੀ।
ਜਿਹੜੀ ਘਰੇ ਆ ਘੋੜੀ ਦੀ?
ਹਾਂਜੀ, ਹਾਂਜੀ।
ਉਹਦੀ? ਅੱਛਾ ਜੀ, ਅੱਛਾ, ਅੱਛਾ। ਠੀਕ ਆ ਬਾਈ।
ਇਹਦਾ ਫਾਦਰ ਵੀ ਜੀ All India champion Golden Rock ਆ ਜੀ।
ਅੱਛਾ ਜੀ।
ਹਾਂਜੀ।
ਤੇ ਮਾਂ ਵੱਲੋਂ ਲਾਈਨ ਪਤਾ ਪਿੱਛੇ?
ਹਾਂਜੀ, ਹਾਂਜੀ, ਸੁੰਦਰ ਲਾਈਨ ਦੀ ਮਾਂ ਜੀ ਇਹਦੀ।
ਸੁੰਦਰ ਲਾਈਨ ਦੀ। ਹਾਂਜੀ। ਠੀਕ ਆ ਬਾਈ।
ਹਾਂਜੀ।
ਬਹੁਤ ਪਿਆਰੇ ਜਾਨਵਰ ਆ ਬਾਈ ਉਹਨਾਂ ਨੇ ਸਾਰੇ ਬਲੈਕ ਹੀ ਰੱਖੇ ਹੋਏ ਆ, ਹੈਂ?
ਹਾਂਜੀ, ਹਾਂਜੀ।
ਠੀਕ ਆ। ਇਹ ਬਲੈਕ ਰੱਖਣ ਦਾ ਕਾਰਨ ਕੀ ਬਾਈ?
ਬਸ ਜੀ, ਸਾਨੂੰ ਮਾਰਵਾੜੀ ਦਾ ਹੀ ਸ਼ੌਂਕ ਆ ਜੀ ਜ਼ਿਆਦਾ।
ਸ਼ੌਂਕ ਹੀ ਇਹਦਾ ਜ਼ਿਆਦੇ ਆ।
ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਕਿੰਨੇ ਟਾਈਮ ਤੋਂ ਰੱਖ ਰਹੇ ਹੋ ਜਾਨਵਰ ਬਾਈ?
2018 ਤੋਂ ਜੀ।
18 ਤੋਂ?
ਹਾਂਜੀ।
18 ਤੋਂ ਫਿਰ ਪਹਿਲਾਂ ਕਿਹੜੀ ਲਿਆਂਦੀ ਘੋੜੀ?
ਉਹ ਪਹਿਲਾਂ ਇੱਕ ਘੋੜੀ ਲੈ ਕੇ ਆਂਦੀ ਸੀ ਅਸੀਂ ਚੰਬੀ ਜੀ।
ਅੱਛਾ ਜੀ।
ਉਹ ਸੇਲ ਕਰਤੀ ਜੀ।
ਠੀਕ ਹੈ।
ਉਦੋਂ ਬਾਅਦ ਫਿਰ ਉਹ ਘੋੜੀ ਲੈ ਕੇ ਆਂਦੀ।
ਫਿਰ ਉਹ ਲੈ ਆਂਦੀ ਬਾਕੀ।
ਹਾਂਜੀ, ਹਾਂਜੀ।
ਠੀਕ ਹੈ ਬਾਈ। ਤੇ ਹੋਰ ਕੋਈ ਜਾਨਵਰ ਉਹਦਾ ਫਿਰ ਵੇਚਿਆ ਵੀ ਕੋਈ ਕਿ ਨਹੀਂ ਅਜੇ ਤੱਕ?
ਹਾਂਜੀ, ਇੱਕ ਵੱਛੀ ਸੇਲ ਕਰਤੀ ਸੀ ਉਹਦੀ।
ਉਹ ਵੀ ਬਲੈਕ ਹੀ ਸੀ?
ਉਹ ਪੰਜ ਕਲਿਆਣ ਸੀਗੀ ਜੀ ਉਹ।
ਪੰਜ ਕਲਿਆਣ।
ਹਾਂਜੀ, ਸਟਾਰ ਦੀ ਹੋਈ ਵੱਛੀ ਸੀ ਜੀ।
ਠੀਕ ਹੈ। ਕਿੰਨੇ ਦੀ ਸੇਲ ਕੀਤੀ ਸੀ ਬਾਈ?
ਉਹ 11 ਦੀ ਜੀ।
11 ਲੱਖ ਦੀ।
ਹਾਂਜੀ, ਹਾਂਜੀ।
ਤੇ ਇਹ ਘੋੜੀ ਜਿਹੜੀ ਹੈ ਕਿੰਨੇ ਦੀ ਲੈ ਕੇ ਆਂਦੀ ਸੀ ਬਾਈ?
ਇਹ ਜੀ ਉਦੋਂ ਆਪਾਂ 2 ਲੱਖ ਰੁਪਏ ਦੀ ਲਈ ਸੀ ਜੀ।
ਠੀਕ ਆ। ਪਰ ਉਹ ਗੱਲ ਉਹੀ ਅੱਗੇ ਨਾ ਮੈਂ ਪਿੱਛੇ ਇੱਕ ਵੀਡੀਓ ਬਣਾ ਕੇ ਆਇਆ ਵੀ ਜਿਹਦੇ ਘਰੇ ਆ ਕੇ ਇਹਨਾਂ ਨੇ ਕਰਮਾਂ ਵਾਲਿਆਂ ਨੇ ਸਿੱਧੇ ਹੀ ਪੈਣਾ ਹੁੰਦਾ ਵਾ।
ਹਾਂਜੀ।
ਵੀ ਉਹਦਾ ਫਿਰ ਸਾਰਾ ਕੋਈ ਐਂ ਤਾਂ ਚੱਕ ਦਿੰਦੇ ਆ ਕੰਮ ਪੂਰਾ।
ਹਾਂਜੀ।
ਤੇ ਉਹ ਗੱਲ ਆ ਵੀ ਜਿਹੜਾ ਬੰਦਾ ਤਾਂ ਸ਼ੌਂਕ ਨਾਲ ਇਸ ਜਾਨਵਰ ਨੂੰ ਪਾਲਦਾ ਵਾ, ਬਿਜ਼ਨਸ ਤੌਰ ਤੇ ਨਹੀਂ, ਉਹ ਬਿਜ਼ਨਸ ਤਾਂ ਆਪੇ ਹੀ ਇਹ ਕਰਾ ਦਿੰਦੇ ਆ, ਹਨਾ ਬਾਈ?
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਵੀ ਜਿਵੇਂ ਤੁਸੀਂ ਹੁਣ ਸ਼ੌਂਕੀਆ ਤੌਰ ਤੇ ਪਾਲ ਰਹੇ ਆ, ਤੁਸੀਂ ਕਹਿੰਦੇ ਵੀ ਤੁਸੀਂ 11 ਲੱਖ ਦਾ ਇੱਕ ਬੱਚਾ ਇਹਦਾ ਸੇਲ ਕਰਤਾ ਵਾ।
ਹਾਂਜੀ।
ਆਪਦਾ ਵੀ ਫ੍ਰੀ ਕਰ ਗਈ ਸਾਰਾ ਖਾਣ ਪੀਣ ਅਗਲਾ ਪਿਛਲਾ ਸਾਰਾ 18 ਤੋਂ ਲੈ ਕੇ ਹੁਣ ਤੱਕ ਦਾ ਸਾਰਾ ਫ੍ਰੀ ਇੱਕੋ ਜਾਨਵਰ ਨੇ ਕਰਤਾ, ਬਾਕੀ ਜਾਨਵਰ ਸਾਰੇ ਕੋਲੇ ਖੜੇ ਆ, ਹਨਾ?
ਹਾਂਜੀ, ਹਾਂਜੀ।
ਤੇ ਜੇ ਚਾਹੋ ਤਾਂ ਇਹ ਵੀ, ਇਹ ਤਾਂ ਹੁਣ ਤੁਸੀਂ ਚਲੋ ਆਪਦੇ ਸਾਂਭੇ ਹੋਏ ਆ ਜਾਨਵਰ।
ਹਾਂਜੀ, ਹਾਂਜੀ।
ਤੇ ਜਿਹੜਾ ਬੰਦਾ, ਮੈਂ ਉਹੀ ਗੱਲ ਕਰਦਾ ਨਾ ਵੀ ਸ਼ੌਂਕ ਦੇ ਤੌਰ ਤੇ ਰੱਖੋਗੇ ਤੇ ਸ਼ੌਂਕ ਨਾਲ ਪਿਆਰ ਨਾਲ ਪਾਲੋਗੇ ਇਹਨਾਂ ਨੂੰ, ਬਿਜ਼ਨਸ ਤਾਂ ਇਹਨਾਂ ਨੇ ਆਪ ਹੀ ਬਣਾ ਦੇਣਾ ਹੁੰਦਾ ਅੱਗੇ, ਹਨਾ?
ਹਾਂਜੀ।
ਤੇ ਜਿਹੜਾ ਬੰਦਾ ਪਹਿਲਾਂ ਹੀ ਸੋਚ ਕੇ ਰੱਖਦਾ ਯਾਰ ਵੀ ਬਿਜ਼ਨਸ ਕਰਾਂਗੇ, ਉੱਥੇ ਫਿਰ ਕੰਮ ਥੋੜ੍ਹਾ ਔਖਾ ਹੋ ਜਾਂਦਾ, ਹਨਾ?
ਹਾਂਜੀ, ਹਾਂਜੀ।
ਹਾਂ, ਤੇ ਬਾਈ ਹੁਣਾਂ ਨੇ ਵਾਕਈ ਸ਼ੌਂਕ ਨਾਲ ਰੱਖੇ ਜਾਨਵਰ, ਬਹੁਤ ਪਿਆਰੇ ਆ। ਤੇ ਬਾਈ ਇਹਨਾਂ ਦੀ ਡਾਈਟ ਵਗੈਰਾ ਕੀ ਚੱਲਦੀ ਆ?
ਬਾਈ ਨਾਰਮਲੀ ਦਾਣਾ ਪਾਉਂਦੇ ਆ ਜੀ ਘਰ ਵਾਲਾ ਜੀ।
ਅੱਛਾ।
ਹਾਂਜੀ, ਜੌਂ ਜਮੀ।
ਹਾਂਜੀ।
ਚੋਕਰ ਵਗੈਰਾ ਜੀ, ਹੋਰ ਜ਼ਿਆਦਾ ਨਹੀਂ, ਅਸੀਂ ਕੋਈ ਮਹਿੰਗੀ ਡਾਈਟ ਨਹੀਂ ਦਿੰਦੇ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ, ਹਾਂਜੀ।
ਨਾਰਮਲ ਡਾਈਟ ਤੇ ਚੱਲੀ ਜਾਂਦਾ ਕੰਮ।
ਹਾਂਜੀ, ਹਾਂਜੀ।
ਨਹੀਂ ਵਾਕਈ, ਪਰ ਜਾਨਵਰ ਫੇਰ ਵੀ ਬਹੁਤ ਸੋਹਣੇ, ਪਿਆਰੇ, ਰਾਜੀ ਜਾਨਵਰ ਪੂਰੇ ਬਾਈ, ਹਨਾ? ਕੋਈ ਇਹਦੇ 'ਚ ਸ਼ੱਕ ਵਾਲੀ ਗੱਲ ਨਹੀਂ ਕਿ ਵੀ ਜਾਨਵਰ ਕੋਈ ਵੀ ਇਹ ਨਿੱਕੀ ਜਿਹੀ ਡਾਈਟ ਤੇ ਤੁਸੀਂ ਜਿੰਨੇ ਦੱਸਿਆ, ਜਿੰਨੀ ਕੁ ਡਾਈਟ ਤੇ ਵੀ ਇੰਨੀ ਕੁ ਤੇ ਹੋਣਗੇ।
ਹਾਂਜੀ, ਹਾਂਜੀ।
ਹਾਂ, ਸੋਹਣੀ ਗੱਲ ਆ ਬਾਈ। ਧੰਨਵਾਦ ਬਾਈ ਤੁਹਾਡਾ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਸੋਹਣਿਓ ਵੀਡੀਓ ਦੇਖਣ ਲਈ।